ਬੁਢਲਾਡਾ ਤੋਂ ਟੀਵੀ ਚੈਨਲ ਦੇ ਪੱਤਰਕਾਰ ਦਵਿੰਦਰ ਸਿੰਘ ਕੋਹਲੀ ਦੀ ਵਿਸ਼ੇਸ਼ ਰਿਪੋਰਟ।
ਮੈਂ ਲੱਕੀ ਗਰਗ, ਪ੍ਰਧਾਨ, Garment Shoes and General Store
Association.
Association Budhlada. ਲੋਕ ਪੰਜਾਬ ਸਰਕਾਰ ਦੇ ਹੁਕਮਾਂ ਦੇ ਮੁਤਾਬਕ ਕਰੋਨਾ ਮੁਕ- ਮ- ਕਰੋਨਾ 'ਤੇ ਆਪਾਂ ਜਿੱਤ ਪਾ ਲਈ ਹੈ ਅਤੇ ਮੈਂ ਅਪੀਲ ਕਰਦਾ ਵੀ ਸੋਸ਼ਲ ਡਿਸਟੈਂਸ ਰੱਖੋ, ਮਾਸਕ ਪਾ ਕੇ ਰੱਖੋ, ਦੂਰੀ ਬਣਾਈ ਰੱਖੋ, ਮਿੰਟ ਮਿੰਟ 'ਤੇ ਹੱਥ ਧੋਵੋ। ਇਹ 'ਚ ਆਪਣੇ ਅਤੇ ਆਪਣੇ ਪਰਿਵਾਰ ਦੀ ਸੇਫਟੀ ਹੈ। ਅਸਲੀ ਬਿਜ਼ਨਸਮੈਨ ਉਹੀ ਹੈ ਜਿਹੜਾ ਆਪ ਆਪ ਨੂੰ ਅਤੇ ਆਪਦੇ ਪਰਿਵਾਰ ਨੂੰ ਬਚਾ ਲੂਗਾ। ਧੰਨਵਾਦ, ਮਿਹਰਬਾਨੀ।
ਲੋਕ ਜੋ ਆਪਣੇ ਡੀਐਸਪੀ ਸਾਹਿਬ ਆਏ ਸੀ, ਐਸਐਚਓ ਸਾਹਿਬ ਆਏ ਸੀ ਸਿਟੀ ਤੋਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ। ਸਫਾਈ ਸੇਵਕ ਯੂਨੀਅਨ ਦਾ ਪ੍ਰਧਾਨ ਵਿਜੇ ਕੁਮਾਰ ਵੱਲੋਂ ਜਿੰਨੇ ਵੀ ਆਪਣੇ ਆਪਣੇ ਪੰਜਾਬ ਸਰਕਾਰ ਨੇ ਜੋ ਵੀ ਹਦਾਇਤਾਂ ਦਿੱਤੀਆਂ, ਉਹਨਾਂ ਦੇ ਹਦਾਇਤਾਂ ਦੇ ਆਪਾਂ ਅਨੁਸਾਰ ਖਰੇ ਉਤਰੇ ਹਾਂ। ਜਿਹੜਾ ਕਰੋਨਾ ਨਾਈਨਟੀਨ ਚੱਲ ਰਿਹਾ ਹੈ ਸਿਸਟਮ, ਆਪਾਂ ਦੇਖੋ ਉਹਨਾਂ ਨੂੰ ਸਾਰੇ ਹੀ ਸ- ਸਮਾਜ ਨੂੰ, ਜਿੰਨੇ ਵੀ ਆਪਣੇ ਪ- ਪਰਿਵਾਰ, ਆਪਣੇ ਜੋ ਹੋਰ ਸ਼ਹਿਰ ਵਾਸੀ ਲਾ ਲਓ, ਸਭ ਨੂੰ ਇਹੀ ਬੇਨਤੀ ਕਰਦਾ ਵੀ ਆਪਣਾ ਡਿਸਟੈਂਸ ਬਣਾ ਕੇ ਰੱਖੋ ਤੇ ਮਾਸਕ ਪਹਿਨ ਕੇ ਰੱਖੋ। ਇਹ 'ਚ ਆਪਣੀ ਹੈ, ਸਾਰੇ ਪਰਿਵਾਰ ਦੀ, ਨਾਲੇ ਪੂਰੇ ਸ਼ਹਿਰ ਦੀ ਜ਼ਿੰਮੇਵਾਰੀ ਹੈਗੀ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ।
ਮੈਂ ਪੁਨੀਤ ਗੋਇਲ, Cashier, Garments, Shoes and General Store Association Budhlada. ਜੋ ਪੰਜਾਬ ਸਰਕਾਰ ਵੱਲੋਂ ਮਿਸ਼ਨ ਫਤਿਹ ਦੀ ਇਹ ਮੁਹਿੰਮ ਚਲਾਈ ਗਈ ਹੈ ਕਰੋਨਾ ਦੇ ਖਿਲਾਫ, ਉਹ ਅਸੀਂ ਮਿਸ਼ਨ ਫਤਿਹ ਕਰ ਲਿਆ ਹੈ। ਡੀਐਸਪੀ ਸਾਹਿਬ ਅੱਜ ਇੱਥੇ ਆਏ ਸੀ, ਉਹਨਾਂ ਨਾਲ ਮੀਟਿੰਗ ਹੋਈ ਹੈ। ਜਿਸ ਤਰ੍ਹਾਂ ਉਹਨਾਂ ਨੇ ਹਦਾਇਤਾਂ ਦਿੱਤੀਆਂ ਨੇ ਔਰ ਸਾਨੂੰ ਵੀ ਸਭ ਨੂੰ ਪਤਾ ਹੀ ਹੈ ਵੀ ਕਿਸ ਤਰ੍ਹਾਂ ਸੋਸ਼ਲ ਡਿਸਟੈਂਸ ਬਣਾ ਕੇ ਰੱਖਣਾ ਹੈ, ਮੂੰਹ ਤੇ ਮਾਸਕ ਰੱਖਣਾ, ਬਾਹਰੋਂ ਜਾਵਾਂਗੇ। ਅਗਰ ਕਿਸੇ ਨੇ ਬਾਹਰ ਜਾਣਾ ਹੈ ਤਾਂ ਇੱਥੇ ਇਨਫੋਰਮੇਸ਼ਨ ਦਿੱਤੀ ਜਾਵੇ ਤਾਂ ਜੋ ਕਰੋਨਾ ਫੈਲਣ ਤੋਂ ਰੋਕਿਆ ਜਾ ਸਕੇ। ਜਿਹੜੇ ਮਰੀਜ਼ ਇੱਥੇ ਪੋਜ਼ੀਟਿਵ ਆਏ ਸੀਗੇ, ਸਾਰਿਆਂ ਨੇ ਰਲ ਕੇ, ਸਾਡੇ ਕਰੋਨਾ ਵਾਰੀਅਰਸ ਨੇ ਰਲ ਕੇ ਉਹਨਾਂ ਦੀ ਸੇਵਾ ਕੀਤੀ, ਸਾਰੇ ਰਲ ਮਿਲ ਕੇ ਉਸ 'ਤੇ ਫਤਿਹ ਪ੍ਰਾਪਤ ਕੀਤੀ ਹੈ। ਹੁਣ ਸਾਡਾ ਬੁਢਲਾਡਾ ਜਿਹੜਾ ਹੈ ਉਹ ਗ੍ਰੀਨ ਜ਼ੋਨ ਦੇ ਵਿੱਚ ਆ ਗਿਆ ਹੈ ਔਰ ਇਸ ਤਰ੍ਹਾਂ ਹੀ ਬਣਿਆ ਰਹੇ। ਸਾਰਿਆਂ ਦੇ ਸਹਿਯੋਗ ਦੀ ਜ਼ਰੂਰਤ ਹੈ। ਸਾਰੇ ਦੁਕਾਨਦਾਰ ਸਾਡੇ ਯੂਨੀਅਨ ਦੇ ਸਾਰੇ ਸਭ ਦੇ ਨਾਲ ਨੇ ਔਰ ਸਾਰੇ ਸ਼ਹਿਰ ਨੂੰ ਇਹਦਾ ਸਾਥ ਦੇਣਾ ਚਾਹੀਦਾ ਹੈ। ਧੰਨਵਾਦ। ਤਾਂ ਕਿ ਆਪਾਂ ਸਾਰੇ ਰਲ ਕੇ ਇਸ ਮਿਸ਼ਨ ਤੇ ਪ੍ਰਾਪਤ ਕਰੀਏ ਜਿੱਤ।
ਵਰਿੰਦਰ ਸਿੰਘ, ਬੈਲਟ ਨੰਬਰ ਤਿੰਨ ਸੌ ਤਰਤਾਲੀ, ਥਾਣਾ ਸਿਟੀ ਬੁਢਲਾਡਾ, ਜ਼ਿਲ੍ਹਾ ਮਾਨਸਾ ਦੇ ਵਿੱਚ ਤੈਨਾਤ ਹਾਂ। ਕੁਝ ਟਾਈਮ ਪਹਿਲਾਂ ਮੈਂ ਕਰੋਨਾ ਪੋਜ਼ੀਟਿਵ ਆ ਗਿਆ ਸੀ। ਮੇਰਾ ਇਲਾਜ ਸਰਕਾਰੀ ਹਸਪਤਾਲ ਮਾਨਸਾ, ਪੰਜਾਬ ਸਰਕਾਰ ਦਾ ਉਪਰਾਲਾ ਸਦਕਾ ਬਹੁਤ ਵਧੀਆ ਹੋਇਆ ਹੈ। ਹੁਣ ਮੈਂ ਨੈਗੇਟਿਵ ਆ ਚੁੱਕਾ। ਮੈਂ ਪੰਜਾਬ ਸਰਕਾਰ ਦੀ ਹਦਾਇਤਾਂ ਮੁਤਾਬਕ ਸਭ ਨੂੰ ਇਹੀ ਅਪੀਲ ਕਰਦਾ ਹਾਂ ਕਿ ਉਹਨਾਂ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਸਾਰੇ ਜਾਣੇ ਮਾਸਕ ਪਹਿਨ ਕੇ ਰੱਖੋ, ਸਮਾਜਿਕ ਦੂਰੀ ਬਣਾ ਕੇ ਰੱਖੋ, ਵਾਰ-ਵਾਰ ਹੱਥ ਵਾਸ਼ ਕਰੋ। ਹੁਣ ਪੰਜਾਬ ਸਰਕਾਰ ਵੱਲੋਂ ਚਲਾਇਆ ਗਿਆ ਇੱਕ ਕਰੋਨਾ ਮਿਸ਼ਨ ਫਤਿਹ, ਆਪਾਂ ਸਾਰੇ ਰਲ ਕੇ ਇਸ ਮਿਸ਼ਨ ਨੂੰ ਫਤਿਹ ਕਰਨਾ। ਧੰਨਵਾਦ।
ਕਰੀਬ ਪੰਜਾਬ ਸਰਕਾਰ ਅਤੇ ਮਹਿਕਮਾ ਪੁਲਿਸ ਵੱਲੋਂ ਪਿਛਲੇ ਤਿੰਨ ਮਹੀਨਿਆਂ ਤੋਂ ਜੋ ਕਰੋਨਾ ਖਿਲਾਫ ਜੰਗ ਲੜੀ ਜਾ ਰਹੀ ਸੀ, ਉਹਦੇ ਵਿੱਚ ਅਸੀਂ ਕਾਫੀ ਹੱਦ ਤੱਕ ਇਸ ਲੋਕਾਂ ਦੀਆਂ ਮੁਸ਼ਕਲਾਂ ਤੇ ਕਰੋਨਾ ਦੇ ਨਾਲ ਜਿਹੜੀ ਲੜਾਈ ਸੀ, ਉਸ ਨੂੰ ਜਿੱਤਣ ਵਿੱਚ ਸਫਲ ਹੋਏ ਹਾਂ ਅਤੇ ਹੁਣ ਵੀ ਲੋਕਾਂ ਦੇ ਸਹਿਯੋਗ ਨਾਲ ਅਤੇ ਪਬਲਿਕ ਦੇ ਦ੍ਰਿੜ ਇਰਾਦੇ ਨਾਲ ਇਹ ਮਿਸ਼ਨ ਫਤਿਹ ਨੂੰ ਅਸੀਂ ਸਫਲ ਕਰਨ ਦੇ ਵਿੱਚ ਸਫਲ ਹੋਵਾਂਗੇ। ਇਹੀ ਪੰਜਾਬ ਸਰਕਾਰ ਅਤੇ ਮਹਿਕਮਾ ਪੁਲਿਸ ਦਾ ਦ੍ਰਿੜ ਇਰਾਦਾ।
ਪੁਲਿਸ ਵੱਲੋਂ, ਸਾਡੇ ਐਸਐਸਪੀ ਸਾਹਿਬ ਨਰਿੰਦਰ ਭਾਰਗਵ ਜੀ ਵੱਲੋਂ ਪਿਛਲੇ ਸਮੇਂ ਦੇ ਦੌਰਾਨ ਕਰੋਨਾ ਦੇ ਦੌਰਾਨ ਜੋ ਕੰਟਰੀਬਿਊਸ਼ਨ ਸੀਗੀ, ਮਾਨਸਾ ਜ਼ਿਲ੍ਹੇ ਦੀ ਇੱਕ ਵਿਲੱਖਣਤਾ ਸੀਗੀ, ਰਾਸ਼ਨ ਵੰਡਣ ਦੇ ਨਾਲ ਨਾਲ ਲੋੜਵੰਦ ਦੇ ਕੋਲੇ ਪੈਨਸ਼ਨਰ ਜਿਹੜੇ ਆ ਬਜ਼ੁਰਗਾਂ ਨੂੰ, ਓਲਡ ਏਜ ਨੂੰ ਘਰ ਘਰ ਜਾ ਕੇ ਔਰ ਇਨ ਟਾਈਮ, ਮਾਨਸਾ ਪੰਜਾਬ ਦਾ ਪਹਿਲਾ ਜ਼ਿਲ੍ਹਾ ਸੀ ਜਿਹਨੇ ਇਨ ਟਾਈਮ ਬਜ਼ੁਰਗਾਂ ਦੀ ਪੈਨਸ਼ਨ ਘਰੇ ਪਹੁੰਚਾਈ। ਇਹ ਸਾਰਾ ਕੁਝ ਜਿਹੜਾ ਹੈ ਸਾਡੇ ਐਸਐਸਪੀ ਸਾਹਿਬ ਦੀ ਬਦੌਲਤ ਹੋਇਆ। ਹੁਣ ਵੀ ਜਿਹੜਾ ਮਿਸ਼ਨ ਫਤਿਹ ਆ, ਉਹਦੇ ਅਸੀਂ ਵਾਰਡ ਵਾਈਜ਼, ਪਿੰਡ ਵਾਈਜ਼, ਮੁਹੱਲੇ ਵਾਈਜ਼ ਇੱਕ ਰੈਜੂਲੇਸ਼ਨ ਪਾਸ ਜਿਹੜਾ ਆ ਲੋਕਾਂ ਦੇ ਬਕਾਇਦਾ ਸਾਈਨ ਕਰਾ ਰਹੇ ਆ, ਕਿਉਂਕਿ ਹਰ ਬੰਦਾ ਕਰੋਨਾ ਤੋਂ ਮੁਕਤੀ ਲਈ ਸੋਸ਼ਲ ਡਿਸਟੈਂਸ ਨੂੰ ਧਿਆਨ 'ਚ ਰੱਖੇ, ਮਾਸਕ ਪਹਿਨ ਕੇ ਰੱਖੇ, ਆਪਸੀ ਜਿਹੜੀ ਆ ਦੂਰੀ ਬਣਾ ਕੇ ਰੱਖੇ, ਲੋਕਾਂ ਨੂੰ ਅਵੇਅਰ ਕਰੇ, ਆਪਦੇ ਬੱਚਿਆਂ ਨੂੰ, ਆਪਦੇ ਰਿਸ਼ਤੇਦਾਰਾਂ ਨੂੰ, ਔਰ ਆਪਦੀ ਇਮਿਊਨਿਟੀ ਨੂੰ ਵਧਾਉਣ ਲਈ ਉਹ ਚੀਜ਼ਾਂ ਦਾ ਸੇਵਨ ਕੀਤਾ ਜਾਵੇ ਜਿਹਦੇ ਨਾਲ ਉਹ ਕਰੋਨਾ ਤੋਂ ਬਚਿਆ ਜਾ ਸਕੇ। Thank you.
ਅੱਜ ਦਾ ਸਾਡਾ ਪ੍ਰੋ ਪ੍ਰੋਗਰਾਮ ਆ ਮਿਸ਼ਨ ਫਤਿਹ ਵਾਲਾ, ਉਹਦੇ ਸੰਬੰਧ ਵਿੱਚ ਅਸੀਂ ਪਹਿਲਾਂ ਵੀ ਕਰੋਨਾ ਬਿਮਾਰੀ ਸੰਬੰਧੀ ਕਾਫੀ ਸਰਕਾਰ ਦੀਆਂ ਹਦਾਇਤਾਂ, ਸਾਡੇ ਐਸਐਸਪੀ ਨਰਿੰਦਰ ਭਾਰਗਵ ਦੇ ਹਦਾਇਤਾਂ ਮੁਤਾਬਕ ਪੁਲਿਸ ਨੇ ਤੇ ਕਾਫੀ ਕੰਮ ਕੀਤਾ ਸੀ। ਅਸੀਂ ਵੀ ਇਸ ਕਰੋਨਾ ਬਿਮਾਰੀ ਸੰਬੰਧੀ ਸਾਡੇ ਚਾਰ ਕਾਂਸਟੇਬਲ ਇਹਦੀ ਲਪੇਟ 'ਚ ਆ ਗਏ ਸੀ। ਹੁਣ ਜਿਹੜੇ ਆ ਉਹਨਾਂ ਦਾ ਇਲਾਜ ਵਧੀਆ ਹੋਇਆ। ਸਾਡੇ ਐਸਐਸਪੀ ਸਾਹਿਬ ਕੈਪਟਨ ਅਮਰਿੰਦਰ ਸਿੰਘ, ਉਹਨਾਂ ਨੇ ਵਧੀਆ ਇਲਾਜ ਕਰਾ ਰਹੇ ਸਾਰੇ ਜਿਹੜੇ ਮਰੀਜ਼ ਆ। ਤੇ ਜਿਹੜੇ ਸਾਡੇ ਜਿਹੜੇ ਪੋਜ਼ੀਟਿਵ ਕਾਂਸਟੇਬਲ ਆਏ ਸੀਗੇ, ਉਹ ਨੈਗੇਟਿਵ ਆ ਗਏ ਆ। ਅਸੀਂ ਇਹ ਵੀ ਸਾਰੇ ਲੋਕਾਂ ਦਾ ਧੰਨਵਾਦ ਕਰਦੇ ਹਾਂ। ਅਸੀਂ ਇਕਾਂਤਵਾਸ 'ਚ ਰਹੇ, ਸਾਡਾ ਸਾਰਿਆਂ ਨੇ ਮਦਦ ਕੀਤੀ ਆ। ਅਸੀਂ ਵੀ ਸਾਰੇ ਸਾਰਾ ਥਾਣੇ ਇਕਾਂਤਵਾਸ 'ਚ ਰਹੇ, ਸਾਰੇ ਲੋਕਾਂ ਨੇ ਵਧੀਆ ਮਦਦ ਕੀਤੀ ਹੈ। ਅਸੀਂ ਅੱਗੇ ਵੀ ਅਪੀਲ ਕਰਦੇ ਹਾਂ, ਸਾਰੇ ਲੋਕ ਜਿਹੜੇ ਆ ਜਿਹੜੇ ਕੋਵਿਡ ਉੱਨੀ ਦੀਆਂ ਇਹ ਹਦਾਇਤਾਂ ਦੀ ਪਾਲਣ ਕਰਨਗੇ, ਮਾਸਕ ਪਹਿਨ ਕੇ ਰੱਖਣਗੇ, ਸਮਾਜਿਕ ਦੂਰੀ ਬਣਾ ਕੇ ਰੱਖਣਗੇ, ਜਿਵੇਂ ਜਿੰਨੀਆਂ ਵੀ ਹਦਾਇਤਾਂ ਇਹਦੀ ਪਾਲਣਾ ਕਰਨਗੇ। ਧੰਨਵਾਦ।